ਸਤਿ ਸ਼੍ਰੀ ਅਕਾਲ ਜੀ। ਵੇਖੋ, ਗੱਲ ਇਦਾਂ ਆ ਕਿ ਮੇਰਾ ਦਿਮਾਗ ਤੇ ਬਿਲਕੁਲ ਵੀ ਕੰਮ ਨਹੀਂ ਕਰ ਰਿਹਾ। ਹੁਣ ਤੁਸੀਂ ਹੀ ਮੈਨੂੰ ਦੱਸੋ ਕਿ ਇਸ ਵਿਸ਼ੇ ਵਿੱਚ ਅੱਗੇ ਕੀ ਕਦਮ ਚੁੱਕਣਾ ਚਾਹੀਦਾ ਆ। ਅਮਰ ਜੀ ਆਪਣੇ ਪਰਿਵਾਰ ਦੇ ਵਿਚਕਾਰ, ਮਤਲਬ ਆਪਣੀ ਪਤਨੀ ਤੇ ਬਹੂ ਬੇਟੇ ਨਾਲ ਬੈਠੇ ਹੋਏ ਬੋਲੇ, ਕਿਉਂਕਿ ਹਾਲੇ ਥੋੜੇ ਚਿਰ ਪਹਿਲਾਂ ਕਿਸੇ ਕੁੜੀ ਦਾ ਫੋਨ ਉਹਨਾਂ ਦੇ ਮੋਬਾਈਲ ਤੇ ਆਇਆ ਸੀ ਕਿ ਉਹਨਾਂ ਦੇ ਹੋਣ ਵਾਲੇ ਜਵਾਈ ਕੀਰਤ ਦੀਆਂ ਗਲਤ ਆਦਤਾਂ ਕਰਕੇ ਉਹਦੇ ਦੋ ਵਿਆਹ ਰੋਕੇ ਤੋਂ ਬਾਅਦ ਟੁੱਟ ਗਏ ਸੀ। ਮੈਂ ਉਹਦੇ ਤੇ ਉਹਦੇ ਪਰਿਵਾਰ ਦੇ ਬਾਰੇ ਸਭ ਕੁਝ ਚੰਗੀ ਤਰ੍ਹਾਂ ਜਾਣਦੀ ਹਾਂ ਤੇ ਉਹ ਕੁੜੀ ਨੇ ਜੋ ਕੁਝ ਵੀ ਦੱਸਿਆ ਉਹ ਸਭ ਕੁਝ ਸਹੀ ਵੀ ਸੀ ਉਹਦੇ ਪਰਿਵਾਰ ਦੇ ਬਾਰੇ। ਤੇ ਜੇ ਹੁਣ ਗੱਲ ਆਪਣੀ ਕੁੜੀ ਦੀ ਆਵੇ ਤਾਂ ਕੋਈ ਬਾਪ ਕਿੱਦਾਂ ਖਤਰਾ ਮੁੱਲ ਲੈ ਸਕਦਾ ਆ? ਇਸ ਲਈ ਅਮਰ ਜੀ ਆਪਣੇ ਪਰਿਵਾਰ ਦੇ ਨਾਲ ਸਲਾਹ ਕਰ ਰਹੇ ਸੀ, ਕਿਉਂਕਿ ਉਹਨਾਂ ਦੀ ਬੇਟੀ ਜੋਤੀ ਦੀ ਸਗਾਈ ਕੀਰਤ ਦੇ ਨਾਲ ਹੋਈ ਸੀ ਤੇ ਵਿਆਹ ਦੀ ਤਰੀਕ ਵੀ ਬਹੁਤ ਛੇਤੀ ਹੀ ਨਿਕਲਣ ਵਾਲੀ ਸੀ। ਦੇਖੋ, ਮੇਰਾ ਤੇ ਇਹ ਮੰਨਣਾ ਆ ਕਿ ਜੇ ਜੋਤੀ ਦੀ ਸਗਾਈ ਟੁੱਟ ਗਈ ਤਾਂ ਸਾਡੀ ਬਹੁਤ ਬਦਨਾਮੀ ਹੋਵੇਗੀ। ਅਮਰ ਦੀ ਪਤਨੀ ਬੇਟੀ ਦੀ ਸਗਾਈ ਟੁੱਟਣ ਨਾਲ ਬਦਨਾਮੀ ਦੇ ਡਰ ਤੋਂ ਬੋਲੀ। ਪਰ ਮੰਮੀ ਜੀ, ਤੁਹਾਨੂੰ ਕੀ ਲੱਗਦਾ ਕਿ ਸਿਰਫ ਬਦਨਾਮੀ ਦੇ ਡਰ ਨਾਲ ਜੋਤੀ ਦੀ ਜ਼ਿੰਦਗੀ ਬਰਬਾਦ ਕਰ ਦੇਣੀ ਚਾਹੀਦੀ ਆ? ਤੇ ਇਦਾਂ ਵੀ ਨਹੀਂ ਹੈ ਕਿ ਬਦਨਾਮੀ ਸਿਰਫ ਲੜਕੀ ਦੀ ਹੀ ਹੋਵੇ, ਬਦਨਾਮੀ ਤੇ ਲੜਕੇ ਦੀ ਵੀ ਹੁੰਦੀ ਆ। ਤੁਸੀਂ ਹੁਣ ਖੁਦ ਹੀ ਵੇਖ ਲਓ, ਕੀਰਤ ਦੇ ਵਿਹਾਰ ਨੂੰ ਵੇਖ ਕੇ ਹੀ ਤੇ ਅਸੀਂ ਇਹ ਰਿਸ਼ਤਾ ਤੋੜਨਾ ਚਾਹੁੰਦੇ ਹਾਂ, ਨਹੀਂ ਤੇ ਉਹ ਲੋਕ ਤੇ ਵਿਆਹ ਨੂੰ ਬਿਲਕੁਲ ਤਿਆਰ ਨੇ। ਉਹਨਾਂ ਦੀ ਬਹੂ ਗੁੰਜਨ ਬੋਲੀ। ਮੰਮੀ ਜੀ, ਗੁੰਜਨ ਬਿਲਕੁਲ ਸਹੀ ਕਹਿ ਰਹੀ ਆ। ਅਸੀਂ ਕਿੱਦਾਂ ਜੋਤੀ ਦਾ ਵਿਆਹ ਕੀਰਤ ਨਾਲ ਕਰ ਸਕਦੇ ਹਾਂ, ਉਹ ਵੀ ਉਹ ਕੀਰਤ ਦੇ ਨਾਲ ਜਿਹਦਾ ਵਿਆਹ, ਜਿੱਦਾਂ ਕਿ ਉਸ ਲੜਕੀ ਨੇ ਦੱਸਿਆ ਕਿ ਦੋ ਵਾਰ ਹੁੰਦਿਆਂ ਹੁੰਦਿਆਂ ਟੁੱਟ ਗਿਆ ਆ। ਉਹਨਾਂ ਦਾ ਬੇਟਾ ਵੀ ਆਪਣੀ ਪਤਨੀ ਗੁੰਜਨ ਦੀ ਗੱਲ ਨਾਲ ਸਹਿਮਤ ਸੀ। ਮੈਂ ਸੋਚ ਰਿਹਾ ਕਿ ਇਹਦੇ ਬਾਰੇ ਮੈਂ ਆਪਣੇ ਦੋਸਤ ਗੋਪਾਲ ਦੇ ਨਾਲ ਗੱਲ ਕਰਾਂ। ਅਮਰ ਜੀ ਨੂੰ ਬਹੁਤ ਸੋਚ ਸਮਝ ਕੇ ਬੋਲੇ। ਹਾਂ, ਇਹ ਬਿਲਕੁਲ ਸਹੀ ਰਹੇਗਾ। ਪਤਨੀ, ਬੇਟਾ ਤੇ ਬਹੂ ਇਕੱਠੇ ਬੋਲੇ। ਹਾਲੇ ਸਾਰੇ ਲੋਕ ਇੱਥੇ ਬੈਠੇ ਕੇ ਗੱਲ ਹੀ ਕਰ ਰਹੇ ਸੀ ਕਿ ਅਚਾਨਕ ਡੋਰ ਬੈਲ ਵੱਜ ਗਈ ਤੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਕੀਰਤ ਖੜਾ ਸੀ। ਉਹਨੂੰ ਇਸ ਤਰ੍ਹਾਂ ਖੜਾ ਵੇਖ ਕੇ ਸਾਰੇ ਹੈਰਾਨ ਰਹਿ ਗਏ। ਕੀਰਤ, ਤੂੰ? ਸਾਰੇ ਹੱਕੇ ਬੱਕੇ ਰਹਿ ਗਏ।
ਜੀ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ। ਤੁਸੀਂ ਮੇਰੀ ਤੇ ਜੋਤੀ ਦੀ ਸਗਾਈ ਤੋੜਨ ਦੀ ਸੋਚ ਰਹੇ ਹੋ ਨਾ? ਕੀਰਤ ਘਬਰਾਉਂਦੇ ਹੋਏ ਬੋਲਿਆ। ਪਰ ਤੈਨੂੰ ਇਸ ਗੱਲ ਬਾਰੇ ਕਿੱਦਾਂ ਪਤਾ ਲੱਗਿਆ? ਅਮਰ ਜੀ ਇੱਕਦਮ ਬੋਲੇ। ਅੰਕਲ, ਇਸ ਬਾਰੇ ਮੈਂ ਤੁਹਾਨੂੰ ਬਾਅਦ ਵਿੱਚ ਦੱਸਦਾ ਹਾਂ। ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ ਤੇ ਉਸ ਤੋਂ ਬਾਅਦ ਜੇ ਤੁਸੀਂ ਮੇਰੀ ਤੇ ਜੋਤੀ ਦੀ ਸਗਾਈ ਤੋੜ ਵੀ ਦਿਓਗੇ ਤੇ ਮੈਨੂੰ ਬੁਰਾ ਨਹੀਂ ਲੱਗੇਗਾ। ਕੀਰਤ ਦੁਖੀ ਹੋ ਕੇ ਬੋਲਿਆ। ਕੀਰਤ, ਮੈਨੂੰ ਤੂੰ ਸਾਫ਼-ਸਾਫ਼ ਦੱਸ, ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ। ਅਮਰ ਜੀ ਬੜੇ ਦੁਖੀ ਹਿਰਦੇ ਨਾਲ ਬੋਲੇ, ਕਿਉਂਕਿ ਉਹਨਾਂ ਨੂੰ ਕੀਰਤ ਬਹੁਤ ਵਧੀਆ ਲੱਗਦਾ ਸੀ। ਸੁਸ਼ੀਲ ਦੇ ਸੰਸਕਾਰੀ ਮਾਤਾ-ਪਿਤਾ ਦਾ ਪੂਰੀ ਤਰ੍ਹਾਂ ਧਿਆਨ ਰੱਖਣ ਵਾਲਾ। ਇਸ ਲਈ ਆਪਣੇ ਦੋਸਤ ਗੋਪਾਲ ਦੇ ਕਰਕੇ ਉਹਨਾਂ ਨੇ ਜੋਤੀ ਦਾ ਰਿਸ਼ਤਾ ਕੀਰਤ ਨਾਲ ਕੀਤਾ ਸੀ। ਅੰਕਲ ਜੀ, ਅੱਜ ਤੁਹਾਨੂੰ ਕਿਸੇ ਕੁੜੀ ਦਾ ਫੋਨ ਆਇਆ ਹੋਵੇਗਾ ਤੇ ਉਹਨੇ ਮੇਰੀਆਂ ਬਹੁਤ ਗਲਤ ਆਦਤਾਂ ਦੇ ਬਾਰੇ ਵੀ ਦੱਸਿਆ ਹੋਵੇਗਾ ਤੇ ਮੈਨੂੰ ਬੁਰਾ ਵੀ ਕਿਹਾ ਹੋਵੇਗਾ। ਉਹਨੇ ਇਹ ਵੀ ਕਿਹਾ ਹੋਵੇਗਾ ਕਿ ਕਿੱਦਾਂ ਦੋ ਕੁੜੀਆਂ ਨੇ ਮੇਰੀ ਇਹਨਾਂ ਆਦਤਾਂ ਦੇ ਕਰਕੇ ਮੇਰੇ ਨਾਲ ਰਿਸ਼ਤਾ ਤੋੜਿਆ ਸੀ। ਹਾਂ ਹਾਂ, ਬਿਲਕੁਲ ਸਹੀ ਕਿਹਾ ਤੁਸੀਂ, ਪਰ ਉਹ ਕੁੜੀ ਹੈ ਕੌਣ? ਇਸ ਵਾਰ ਅਮਰ ਜੀ ਦੀ ਪਤਨੀ ਨੇ ਕੀਰਤ ਨੂੰ ਸਵਾਲ ਪੁੱਛਿਆ। ਆਂਟੀ, ਇਹ ਉਹੀ ਕੁੜੀ ਆ ਜਿਹਦੇ ਨਾਲ ਮੇਰਾ ਪਹਿਲਾਂ ਵਿਆਹ ਤੈਅ ਹੋਇਆ ਸੀ ਤੇ ਉਹ ਵਿਆਹ ਤੋਂ ਪਹਿਲਾਂ ਮੇਰੇ ਨਾਲ ਇੱਕ ਵਾਅਦਾ ਕਰਨਾ ਚਾਹੁੰਦੀ ਸੀ ਕਿ ਮੈਂ ਵਿਆਹ ਤੋਂ ਬਾਅਦ ਆਪਣੇ ਮਾਤਾ-ਪਿਤਾ ਨੂੰ ਛੱਡ ਕੇ ਉਹਦੇ ਪੇਕੇ ਘਰ ਉਹਦੇ ਮਾਤਾ-ਪਿਤਾ ਦੀ ਦੇਖਭਾਲ ਕਰਨ ਲਈ ਉੱਥੇ ਹੀ ਰਵਾਂ। ਹੁਣ ਤੁਸੀਂ ਹੀ ਦੱਸੋ, ਮੈਂ ਉਹਦੀ ਇਹ ਸ਼ਰਤ ਕਿੱਦਾਂ ਮੰਨ ਸਕਦਾ ਸੀ? ਹਾਲਾਂਕਿ ਉਹਦਾ ਇੱਕ ਭਰਾ ਭਾਬੀ ਵੀ ਸੀ ਜੋ ਕਿ ਅਲੱਗ ਰਹਿੰਦੇ ਸੀ, ਪਰ ਮੈਂ ਤਾਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਔਲਾਦ ਹਾਂ, ਇਸ ਲਈ ਮੈਂ ਉਹਦੇ ਨਾਲ ਰਿਸ਼ਤਾ ਤੋੜ ਦਿੱਤਾ। ਪਰ ਉਹਨੇ ਮੈਨੂੰ ਇੱਕ ਧਮਕੀ ਦਿੱਤੀ ਸੀ ਕਿ ਉਹ ਮੇਰਾ ਰਿਸ਼ਤਾ ਕਿਤੇ ਹੋਰ ਨਹੀਂ ਹੋਣ ਦੇਵੇਗੀ, ਕਿਉਂਕਿ ਉਹ ਮੇਰੇ ਨਾਲ ਬਹੁਤ ਪਿਆਰ ਕਰਦੀ ਸੀ ਤੇ ਜੇ ਮੈਂ ਉਹਦਾ ਨਾ ਹੋ ਸਕਿਆ ਤੇ ਉਹ ਮੈਨੂੰ ਕਿਸੇ ਹੋਰ ਦਾ ਵੀ ਨਹੀਂ ਹੋਣ ਦੇ ਸਕੇਗੀ। ਇਸ ਲਈ ਮੇਰੀ ਜੋਤੀ ਦੇ ਨਾਲ ਸਗਾਈ ਹੋਣ ਤੋਂ ਪਹਿਲਾਂ ਵੀ ਮੇਰੀ ਕਿਤੇ ਹੋਰ ਗੱਲ ਚੱਲ ਰਹੀ ਸੀ, ਪਰ ਉਹਨੇ ਉੱਥੇ ਵੀ ਰਿਸ਼ਤਾ ਤੁੜਵਾ ਦਿੱਤਾ ਤੇ ਹੁਣ ਥੋੜਾ ਚਿਰ ਪਹਿਲਾਂ ਹੀ ਉਹਨੇ ਮੇਰੇ ਮੋਬਾਈਲ ਤੇ ਮੈਨੂੰ ਮੈਸੇਜ ਭੇਜਿਆ ਸੀ ਕਿ ਮਿਸਟਰ ਕੀਰਤ, ਤੂੰ ਉਸ ਕੁੜੀ ਨਾਲ ਵਿਆਹ ਨਹੀਂ ਕਰ ਪਾਵੇਂਗਾ, ਕਿਉਂਕਿ ਮੈਂ ਆਪਣੀ ਚਾਲ ਚੱਲ ਲਈ ਆ ਜੇ ਤੁਹਾਨੂੰ ਵਿਸ਼ਵਾਸ ਨਹੀਂ ਤੇ ਤੁਸੀਂ ਮੈਸੇਜ ਵੇਖ ਸਕਦੇ ਹੋ। ਹਾਲਾਂਕਿ ਉਹਨੇ ਹੁਣੇ-ਹੁਣੇ ਮੈਸੇਜ ਡਿਲੀਟ ਕਰ ਦਿੱਤਾ ਆ, ਪਰ ਮੈਂ ਪਿਛਲੀ ਗੱਲ ਤੋਂ ਸਬਕ ਲੈ ਕੇ ਇਸ ਵਾਰ ਪਹਿਲਾਂ ਹੀ ਸਕਰੀਨਸ਼ਾਟ ਲੈ ਲਿਆ ਸੀ। ਤੁਸੀਂ ਇੱਕ ਵਾਰ ਵੇਖ ਲਓ ਤੇ ਮੇਰੇ ਘਰ ਦੇ ਲਾਗੇ ਬੰਨੇ ਲੋਕਾਂ ਅਤੇ ਰਿਸ਼ਤੇਦਾਰਾਂ ਤੋਂ ਮੇਰੇ ਵਿਹਾਰ ਬਾਰੇ ਪਤਾ ਕਰ ਸਕਦੇ ਹੋ। ਕੀਰਤ ਨੇ ਉਸੇ ਟਾਈਮ ਮੋਬਾਈਲ ਖੋਲ੍ਹ ਕੇ ਸਾਰਿਆਂ ਨੂੰ ਮੈਸੇਜ ਵਿਖਾਇਆ। ਜੀ ਹਾਂ, ਇਹ ਤੇ ਬਿਲਕੁਲ ਸਹੀ ਗੱਲ ਆ, ਇੱਕ ਇੱਕ ਵਾਰ ਸਾਰਿਆਂ ਨੇ ਮੈਸੇਜ ਵੇਖ ਕੇ ਕਿਹਾ, ਕਿਉਂਕਿ ਉਹ ਮੈਸੇਜ ਉਹੀ ਨੰਬਰ ਤੋਂ ਸੀ ਜਿਹਦੇ ਤੋਂ ਅਮਰ ਜੀ ਨੂੰ ਫੋਨ ਆਇਆ ਸੀ। ਖੈਰ, ਅਮਰ ਜੀ ਨੇ ਤੇ ਉਹਦੇ ਬੇਟੇ ਨੇ ਕੀਰਤ ਦੇ ਬਾਰੇ ਗੋਪਾਲ ਜੀ ਤੋਂ ਤੇ ਉਹਦੇ ਘਰ ਦੇ ਲਾਗੇ ਬੰਨੇ ਲੋਕਾਂ ਤੋਂ ਪਤਾ ਕੀਤਾ। ਉਹਦੇ ਆਫਿਸ ਜਾ ਕੇ ਵੀ ਜਾਣਕਾਰੀ ਹਾਸਲ ਕੀਤੀ, ਪਰ ਕੀਰਤ ਦੀ ਕਿਸੇ ਨੇ ਵੀ ਕੋਈ ਗਲਤ ਆਦਤ ਬਾਰੇ ਨਹੀਂ ਕਿਹਾ। ਗੋਪਾਲ ਜੀ ਨੇ ਤੇ ਕੀਰਤ ਦੇ ਚਰਿੱਤਰ ਦੀ ਪੂਰੀ ਜ਼ਿੰਮੇਵਾਰੀ ਆਪਣੇ ਉੱਪਰ ਲੈ ਲਈ ਸੀ ਤੇ ਕੁਝ ਹੀ ਦਿਨਾਂ ਵਿੱਚ ਕੀਰਤ ਦਾ ਵਿਆਹ ਜੋਤੀ ਨਾਲ ਬੜੀ ਧੂਮ-ਧਾਮ ਨਾਲ ਹੋ ਗਿਆ ਤੇ ਅੱਜ ਜੋਤੀ ਆਪਣੇ ਸਹੁਰੇ ਘਰ ਬਹੁਤ ਖੁਸ਼ ਆ, ਕਿਉਂਕਿ ਕੀਰਤ ਵਿੱਚ ਕੋਈ ਵੀ ਬੁਰਾਈ ਨਹੀਂ ਸੀ ਤੇ ਕੀਰਤ ਤੇ ਉਹਦੇ ਪਰਿਵਾਰ ਵਾਲੇ ਜੋਤੀ ਨੂੰ ਪਿਆਰ ਵੀ ਬਹੁਤ ਕਰਦੇ ਸੀ ਤੇ ਉਹਦਾ ਖਿਆਲ ਵੀ ਬਹੁਤ ਰੱਖਦੇ ਸੀ। ਅਮਰਜੀਤ ਤੇ ਉਹਦੀ ਪਤਨੀ ਹਰ ਵਾਰ ਸੋਚਦੇ ਕਿ ਜੇ ਕੀਰਤ ਸਹੀ ਸਮੇਂ ਨਾ ਆਇਆ ਹੁੰਦਾ ਤੇ ਉਹ ਜੋਤੀ ਦਾ ਵਿਆਹ ਤੋੜ ਹੀ ਦਿੰਦੇ, ਪਰ ਰੱਬ ਦੀ ਮਿਹਰ ਨਾਲ ਸਭ ਕੁਝ ਠੀਕ ਹੋ ਗਿਆ ਤੇ ਉਹ ਲੋਕ ਜੋਤੀ ਨੂੰ ਖੁਸ਼ ਵੇਖ ਕੇ ਆਪ ਵੀ ਬਹੁਤ ਖੁਸ਼ ਹੁੰਦੇ ਸੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।